ਲੰਬਾ ਸਮਾਂ ਹੋਗਾ ਕਾਰਨ ਕੀ ਹੈ ਛੱਡਿਆ ਨਹੀਂ ਜਾ ਰਿਹਾ ਬੰਦੀ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਭਾਈ ਜਾਂ ਤੇ ਮੈਂ ਸਿੱਧੇ ਅਲਫ਼ਾਜ਼ਾਂ ਵਿੱਚ ਕਹਿਣਾ ਚਾਹਾਂ ਤੇ ਸਰਕਾਰ ਉਹਨਾਂ ਤੋਂ ਡਰਦੀ ਹੈ ਕਿ ਉਹ ਡਰਦੀ ਕਿਉਂ ਡਰਦੀ ਭਾਈ ਡਰਦੀ ਹੁਣ ਤੁਹਾਨੂੰ ਵੀ ਪਤਾ ਕਿ ਉਹ ਡਰਦੀ ਹੈ سوال ਤੁਸੀਂ ਵੀ ਕੀਤਾ ਤੁਹਾਨੂੰ ਵੀ ਪਤਾ ਕਿ ਉਹ ਫਿਰਦ ਹੋ ਚੁੱਕੇ ਨੇ ਅੰਨੇ ਵੀ ਹੋ ਚੁੱਕੇ ਨੇ ਅੱਖਾਂ ਤੋਂ ਕੀ ਉਹ ਕੀ ਕਰਦੇ ਨਹੀਂ ਨਹੀਂ ਅੰਨੇ ਨਹੀਂ ਹੋ ਚੁੱਕੇ ਆਪ ਦਾ ਜਿਹੜਾ ਨਾ ਗਲਤ ਹੈ ਕਈ ਕਈ ਵਾਰ ਕਈਆਂ ਨੇ ਲੋਕਾਂ ਨੇ ਕਿ ਕਈ ਬਜ਼ੁਰਗ ਹੋ ਚੁੱਕੇ ਨੇ ਜਾਨੀ ਬਜ਼ੁਰਗ ਤੇ ਸਾਰੇ ਬਜ਼ੁਰਗ ਹੋ ਚੁੱਕੇ ਨੇ ਔਰ ਜਦੋਂ ਜਥੇਦਾਰ ਸਾਹਿਬ ਗਏ ਸੀ ਉਹਨਾਂ ਦੇ ਦਾੜੀ ਜਿਹੜੀ ਆ ਥੋੜੀ ਥੋੜੀ ਸੀ ਅੱਜ ਉਹਨਾਂ ਦੇ ਜਿਹੜੇ ਨੇ ਧੋਲੇ ਆ ਚੁੱਕੇ ਨੇ ਠੀਕ ਹੈ ਉਹਨਾਂ ਦੀ ਜਿਹੜਾ ਤਸੱਦਦ ਹੋਣ ਕਰਕੇ ਉਹਨਾਂ ਦਾ ਟਰੀਟਮੈਂਟ ਉੱਥੇ ਨਾ ਮਿਲਣ ਕਰਕੇ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਜਿਹੜੀ ਆ ਕੱਟੀਏ ਉਹ ਉਹਨਾਂ ਪਿਛਲੇ ਦਿਨਾਂ ਚ ਵੀ ਜਿਹੜਾ ਕਿ ਉਹਨਾਂ ਦਾ ਅੱਖ ਦਾ ਆਪਰੇਸ਼ਨ ਵੀ ਅਸੀਂ ਕਰਵਾਇਆ ਸੀ ਉਹ ਵੀ ਜਿਹੜਾ ਹੈ ਕਿ ਕੋਟ ਦੇ ਮਾਧਮ ਦੇ ਰਾਹੀਂ ਜਿਹੜਾ ਆਪਰੇਸ਼ਨ ਹੋਇਆ ਸੀ ਦੋਨੋਂ ਅੱਖਾਂ ਦਾ ਉਹਨਾਂ ਦਾ ਆਪਰੇਸ਼ਨ ਹੋ ਚੁੱਕਾ ਹੈ ਮੋਤੀਏ ਦਾ ਉਹ ਕੋਈ ਨਹੀਂ ਉਹਨਾਂ ਨੂੰ ਬਹੁਤ ਵਧੀਆ ਨਜ਼ਰਾਂ ਦਾ ਉਹਨਾਂ ਦੇ ਜੇ ਗੱਲ ਕਰੀਏ ਸਾਧ ਨੂੰ ਪ੍ਰੋਲ ਦਿੱਤੀ ਜਾ ਰਹੀ ਆ ਸਿੱਖਾਂ ਜਿਹੜੇ ਬੰਦੀ ਸਿੰਘ ਉਹਨਾਂ ਨੂੰ ਕਿਉਂ ਨਹੀਂ ਦਿੱਤੀ ਜਾ ਰਹੀ ਛੱਡਿਆ ਕਿਉਂ ਸਿੱਖਾਂ ਤੇ ਡਰਦੀ ਆ ਸਰਕਾਰ ਹਮੇਸ਼ਾ ਸਿੱਖਾਂ ਤੋਂ ਸਿੱਖਾਂ ਤੋਂ ਦੇਖੋ ਡਰਦੀ ਤੇ ਭਾਈ ਸਾਹਿਬ ਨੇ ਕਹਿਆ ਨਾ ਡਰਦੀ ਐ ਡਰਦੀ ਘਾਟੇ ਸਿੱਖਾ ਤੋਂ ਜੇ ਅਗਰ ਜੇ ਡਰਦੀ ਹੁੰਦੀ ਨਾ ਤੇ ਪੈਰੋਲ ਦੇ ਦਿੰਦੇ ਜੀ ਪਰ ਸਾਦ ਦੀਆਂ ਵੋਟਾਂ ਆ ਗਿਆ ਇੱਕ ਪਾਸੇ ਸਾਡੀਆਂ ਜਿਹੜੀਆਂ ਵੋਟਾਂ ਨੇ ਨਾ ਉਹ 10 ਧੜਿਆਂ ਚ ਵੰਡੀਆਂ ਹੋਈਆਂ ਨੇ ਤੇ ਇਸੇ ਕਰਕੇ ਦੇਤੇਦਾਰ ਸਾਹਿਬ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾ ਵਾਲੇ ਵੀ ਇਹ ਗੱਲ ਕਹਿੰਦੇ ਸੀ ਕਿ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਵੇ ਅੱਜ ਸਿਰੇ ਵਾਰਨ ਦੀ ਲੋੜ ਨਹੀਂ ਐ ਅੱਜ ਕੌਮ ਨੂੰ ਸਿਰ ਜੋੜਨ ਦੀ ਲੋੜ ਐ ਸਿਰ ਇਕੱਠੇ ਕਰਕੇ ਜਾਣਨਾ ਸਿਰ ਇਕੱਠੇ ਜਦੋਂ ਇਕੱਠੇ ਹੋ ਗਏ ਸਾਰੇ ਸਿਰ ਇਕਜੁੱਟ ਹੋਣ ਦੀ ਸਾਰੇ ਹੋ ਗਏ ਇਕਜੁੱਟ ਹੋ ਗਏ ਪਤਾ ਲੱਗ ਗਿਆ ਵੀ ਆਹ ਤੇ ਕੌਮ ਜਿਹੜੀ ਏ ਇੱਕ ਪਾਸੇ ਆ ਜਦੋਂ ਇੱਕ ਪਾਸੇ ਦਾ ਹੋ ਜਾਏਗਾ ਨਾ ਦੂਜੇ ਦਿਨ ਬੰਦੀ ਸਿੰਘ ਬਾਹਰ ਲੈਣਾ ਇਹ ਅੱਜ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਅੰਦਰ ਆਈ ਇਹ ਦੱਸ ਰਿਹਾ ਵਾਂ ਜਿੰਨੀਆਂ ਵੀ ਪੰਥਕ ਲੀਡਰ ਨੇ ਉਹਨਾਂ ਦੇ ਚਰਨਾਂ 'ਤੇ ਦਾਸ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਾਈ ਜੋ ਜਥੇਦਾਰ ਸਾਥੀ ਕਰਨ ਇਕਜੁੱਟ ਹੋ ਜਾਓ ਇਕਜੁੱਟ ਹੋ ਜਾਓ ਤੇ ਸਾਰੇ ਇਕਜੁੱਟ ਹੋਣ ਔਰ ਜਿਸ ਦਿਨ ਇਕਜਟ ਹੋਗੇ ਉਹਦੇ ਦੂਜੇ ਦਿਨ ਬੰਦੀ ਸਿੰਘ ਰਿਹਾ ਮਿਲਣਗੇ ਤੁਹਾਨੂੰ ਆ ਜਿਹੜਾ ਪਿੰਜਰਾ ਲਾਇਆ ਪਿੰਜਰਾ ਲਾ ਕੇ ਤੁਸੀਂ ਜਾ ਰਹੇ ਹੋ ਕਿਵੇਂ ਇਹਦਾ ਕੀ ਮਤਲਬ ਹੈ ਇਹ ਪਿੰਜਰਾ ਨਹੀਂ ਹੈ ਇਹ ਜੇਲ ਇੱਕ ਜੇਲ ਤਿਆਰ ਕੀਤੀ ਗਈ ਹੈ ਇਹਦੇ ਜਿਵੇਂ ਅਸੀਂ ਬੰਦੀ ਜਿਤਰਾ ਹੈ ਅਸੀਂ ਮੈਂ ਬਣੀਆਂ ਨੇ ਸੰਗਲਾਂ ਇਹ ਚ ਹੋਰ ਵੀ ਸਿੰਘ ਜਿਹੜੇ ਨੇ ਉਹ ਬੰਦੀ ਬਣ ਕੇ ਦਰਸ਼ਾਨ ਕੇ ਸੰਗਤ ਨੂੰ ਜਾਗਰੂ ਕਰਾਂਗੇ ਭਾਈ ਆ ਦੇਖੋ ਤੁਹਾਡਾ ਜਿਹੜਾ ਇੱਕ ਜਥੇਦਾਰ ਅਸੀਂ ਜਿਹੜਾ ਟੋਟੇ ਟੋਟੇ ਕਰਵਾ ਕੇ ਡਕਰੇ ਡਕਰੇ ਕਰਵਾ ਕੇ ਨਾਰਾ ਛਕਵਾ ਲਿਆ ਤੇ ਹੁਣ ਹਲੇ ਕੋਲ ਇੱਕ ਦੂਸਰਾ ਜਿਹੜਾ ਜਥੇਦਾਰ ਹੈ ਸਰਬਤ ਖਾਲਸਾ ਦਾ ਉਹ ਤਿਹਾਰ ਜੇਲ੍ਹ ਚ ਬੈਠਾ ਜੇ ਛੁਡਾ ਲਓ ਹੱਥ ਜੋੜ ਕੇ ਬੰਨਣਾ ਹੱਥ ਜੋੜ ਬਨ ਕੇ ਬੇਨਤੀ ਕਰਦਾ ਹਲੇ ਵੀ ਇਕੱਠੇ ਹੋ ਜਾਓ ਹਲੇ ਵੀ ਇਕੱਠੇ ਹੋ ਜਾਓ ਬਾਅਦ ਚ ਪਛਤਾਵਾ ਨਾ ਕਰਨਾ ਕਿ ਭਾਈ ਇਹ ਸਾਡੇ ਨਾਲ ਕੀ ਬਣਿਆ ਭਾਈ ਹਵਾਰਾ ਨੂੰ ਮਿਲੇ ਉਹ ਕਦੋਂ ਮਿਲੇ ਸੀ ਕਿਵੇਂ ਦੀ ਹੁਣ ਭਾਜੀ ਹਰ ਹਫਤੇ ਮਿਲਦਾ ਹਫਤੇ ਦੀ ਦੋ ਵਾਰੀ ਮਿਲਦੀ ਹੈ ਹੁਣ ਆ ਦਾਦੇ ਕੱਲ ਵੀ ਮੁਲਾਕਾਤ ਹੈ ਕੱਲ ਵੀ ਮਿਲਣ ਜਾਣਾ ਹੈ ਔਰ ਇੱਕ ਇੱਕ ਅਪਡੇਟ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ ਦੱਸ ਦੱਸਦੇ ਚੜਦੀ ਕਲਾ ਚ ਕਿਵੇਂ ਬਹੁਤ ਚੜਦੀ ਕਲਾ ਚ ਨੇ ਬਸ ਉਹ ਉਹ ਹਰ ਟਾਈਮ ਇਹੋ ਕਹਿੰਦੇ ਨੇ ਕਿ ਮੇਰੀ ਕੌਮ ਜਦੋਂ ਅੱਜ ਜਦੋਂ ਐ ਦੱਸਾਂਗਾ ਨਾ ਵੀ ਇੰਨਾ ਇਕੱਠਾ ਸੀ ਐਨੀ ਕੌਮ ਇਕੱਠੀ ਸੀ ਤੇ ਉਹ ਬੜੇ ਖੁਸ਼ ਹੋਣਗੇ ਔਰ ਉਹ ਚੜਦੀ ਕਲਾ ਦਾ ਨਾਰਾ ਲਗਾਉਂਦੇ ਨੇ ਇਸਾਨਾ ਇਕਬਾਲ ਸਿੰਘ ਜੋ ਭਾਈ ਹਵਾਰਾ ਜੀ ਨਾਲ ਮੁਲਾਕਾਤ ਕਰਦੇ ਨੇ ਤੇ ਉਹ ਉਹਨਾਂ ਨੇ ਇਹ ਵੀ ਦੱਸਿਆ ਕਿ ਭਾਈ ਹਵਾਰਾ ਜੀ ਜੇਲ੍ਹ ਦੇ ਵਿੱਚ ਚੜ੍ਹਦੀ ਕਲਾ ਨੇ ਉਹ ਕਹਿੰਦੇ ਨੇ ਕਿ ਇੱਕ ਜੁੱਟ ਹੋ ਕੇ ਹੀ ਸਾਨੂੰ ਆਪਣੀ ਜਿਹੜੀ ਲੜਾਈ ਲੜਨੀ ਚਾਹੀਦੀ ਆ ਫਤੇਗੜ ਸਾਹਿਬ ਤੋਂ ਰੋਜ਼ਾਨਾ ਟਾਈਮ ਲਈ ਕੈਮਰਾਮੈਨ ਦਵਿੰਦਰ ਕੋਟ ਦੇ ਨਾਲ ਅਰਜਿੰਦਰ ਸਿੰਘ ਭੱਟ ਦੀ ਵਿਚੇ ਰਿਪੋਰਟ